ਭਰਜਾਈ, ਅੱਜ ਮੈਂ ਤੈਨੂੰ ਸਰਦਾਰ ਜੀ ਟਵਾਏ ਵਾਲਿਆਂ ਤੋਂ ਇੱਕ ਘੈਂਟ ਜੀ ਚੀਜ਼ ਦਵਾਉਂ।
ਅੱਛਾ, ਇਹੋ ਜਿਹੀ ਤੂੰ ਮੈਨੂੰ ਕੀ ਚੀਜ਼ ਦਵਾਏਂਗਾ?
ਤੂੰ ਦੇਖੀ ਚੱਲ, ਤੈਨੂੰ ਕਿੰਨੀ ਘੈਂਟ ਚੀਜ਼ ਦਵਾਉਂ। ਸਰਦਾਰ ਜੀ, ਜਿਹੜੀ ਮੈਂ ਕੱਲ ਚੀਜ਼ ਬੁੱਕ ਕਰਕੇ ਗਿਆ ਸੀ, ਉਹ ਦਿਖਾਓ।
ਲਓ ਜੀ, ਆ ਲਓ।
ਆਹ ਦੇਖ ਭਰਜਾਈ, ਖਾ ਲਾ ਛੱਲੀ।
ਹੂੰ, ਇਹ ਤਾਂ ਰਾਵੜ ਦੀ ਹੈ, ਕੋਈ ਖਾਣ ਵਾਲੀ ਹੈ?
ਹਾਂ, ਮੈਨੂੰ ਪਤਾ ਸੀ ਤੇਰਾ ਦਿਮਾਗ ਬਹੁਤ ਤੇਜ਼ ਹੈ।
ਐਂ ਆ ਤਕਦੀਰ, ਤੈਨੂੰ ਪਤਾ ਹੈ ਦਿਮਾਗ ਤਾਂ ਮੇਰਾ ਬਾਲਾ ਤੇਜ਼ ਆ।
ਇੰਨਾ ਵੀ ਤੇਜ਼ ਨਹੀਂ ਹੈਗਾ, ਇਹ ਤਾਂ ਛਾਤਰੀ ਹੈ।
ਹੈਂ, ਛਾਤਰੀ ਹੈ ਇਹ? ਸਰਦਾਰ ਜੀ, ਤੁਸੀਂ ਆ ਛੱਲੀਆਂ 'ਚ ਵੀ ਛਾਤਰੀਆਂ ਰੱਖਦੇ ਹੋ?
ਮੈਡਮ, ਕੱਲੀਆਂ ਛੱਲੀਆਂ ਵਿੱਚ ਛਤਰੀਆਂ ਰੱਖਦੇ ਆ, ਗਾਜਰਾਂ ਵਿੱਚ ਵੀ ਛਤਰੀਆਂ ਨੇ, ਆ ਮਿਰਚਾਂ ਵਿੱਚ ਵੀ ਛਤਰੀਆਂ ਨੇ, ਆ ਬੈਂਗਣ ਵਿੱਚ ਵੀ ਛਤਰੀ ਹੈ। ਯਾਨੀ ਕਿ ਵੈਰਾਈਟੀ ਤੁਹਾਨੂੰ ਛਤਰੀਆਂ ਤੋਂ ਇਲਾਵਾ ਸਾਡੇ ਕੋਲ ਹੋਰ ਮਿਲ ਜੂ। ਆ ਸੂਟਕੇਸ ਮਿਲ ਜਾਣੇ ਆ, ਯਾਨੀ ਕਿ ਸਰਦਾਰ ਜੀ ਟੁਆਇਜ਼ ਤੇ ਤੁਹਾਨੂੰ ਬਹੁਤ ਅੱਛੀ ਵੈਰਾਈਟੀ ਮਿਲ ਜਾਣੀ ਹੈ। ਬੱਚਿਆਂ ਨੇ ਘੁੰਮਣ ਜਾਣਾ ਤਾਂ ਤੁਸੀਂ ਇਹ ਬੈਗ ਲੈ ਸਕਦੇ ਹੋ। ਅੱਗੋਂ ਬਾਰਿਸ਼ ਦਾ ਮੌਸਮ ਹੈ, ਛਤਰੀਆਂ ਲੈ ਸਕਦੇ ਹੋ। ਜੇ ਕਿਸੇ ਨੂੰ ਬਰਥਡੇ ਰਿਟਰਨ ਗਿਫਟ ਦੇਣੇ ਆ ਤਾਂ ਇੱਦਾਂ ਦੇ ਤੁਹਾਨੂੰ ਰਿਟਰਨ ਗਿਫਟਸ ਮਿਲ ਜਾਣੇ ਆ। ਸਾਡੇ ਕੋਲ ਇੱਦਾਂ ਦੇ ਛੋਟੇ ਸੂਟਕੇਸ ਵੀ ਮਿਲ ਜਾਣੇ। ਨਾਲੇ ਇੱਕ ਹੋਰ ਸਕੀਮ ਸੁਣ ਲਓ, ਜਿਹੜਾ ਪੇਜ ਨੂੰ ਫੋਲੋ ਕਰਕੇ ਆਊਗਾ, ਵੀਡੀਓ ਨੂੰ ਕਰੂ ਸ਼ੇਅਰ, ਅਸੀਂ ਲੱਕੀ ਵਿਨਰ ਨੂੰ ਇਸ ਹਫਤੇ ਦੋ ਗਿਫਟ ਕਰਨੇ ਆ ਸੂਟਕੇਸ।
ਹਾਂ ਬਈ ਦੋਸਤੋ, ਪੇਜ ਨੂੰ ਕਰ ਲਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ ਕਿ ਤੁਸੀਂ ਵੀ ਬਣ ਸਕੋ ਲੱਕੀ ਵਿਨਰ।